ਕੰਮ ਚੱਲ ਰਿਹਾ ਵਾ, ਜੈਕਾਰੇ ਲਗਾ ਰਹੇ ਸੀ। ਅਸੀਂ jagbani ਟੀਮ ਅੱਜ ਪਹੁੰਚੀ ਆ ਮਾਛੀਵਾੜਾ ਦੇ ਜਿਹੜਾ ਜ਼ਿਲ੍ਹਾ ਲੁਧਿਆਣਾ ਤੇ ਰੋਪੜ ਜ਼ਿਲ੍ਹੇ ਦੀ ਹੱਦ ਤੇ ਪਿੰਡ ਫਸਿਆ, ਜਿੱਥੇ ਕਿ ਸਤਲੁਜ ਦਰਿਆ ਦਾ ਧੁੱਸੀ ਬੰਨ੍ਹ ਬਹੁਤ ਹੀ ਨਾਜ਼ੁਕ ਸਥਿਤੀ ਵਿੱਚ ਆ। ਪਰ ਸਲਾਮ ਆ ਉਹਨਾਂ ਜਜ਼ਬਿਆਂ, ਨੌਜਵਾਨਾਂ ਦੇ ਜਜ਼ਬਿਆਂ ਨੂੰ, ਪਿੰਡਾਂ ਦੇ ਲੋਕਾਂ ਨੂੰ, ਜਿਨ੍ਹਾਂ ਨੇ ਪ੍ਰਸ਼ਾਸਨ ਦੀ ਮਦਦ ਤੋਂ ਬਗੈਰ, ਸਰਕਾਰਾਂ ਦੀ ਮਦਦ ਤੋਂ ਬਗੈਰ ਇਹ ਬੰਨ੍ਹ ਨੂੰ ਬਚਾ ਲਿਆ। ਪਿਛਲੇ 3 ਦਿਨਾਂ ਤੋਂ ਮੁਸ਼ੱਕਤ ਨਾਲ ਲੱਗੇ ਹੋਏ ਨੇ, ਹਜ਼ਾਰਾਂ ਕੀ ਲੱਖਾਂ ਬੋਰੀਆਂ ਲਾਤੀਆਂ ਤਾਂ ਜਾ ਕੇ ਬੰਨ੍ਹ ਹਜੇ ਬਚਿਆ, ਪਰ ਖਤਰਾ ਟਲਿਆ ਨਹੀਂ, ਖਤਰਾ ਹਜੇ ਵੀ ਬਰਕਰਾਰ ਆ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਗਰਾਊਂਡ ਜ਼ੀਰੋ ਤੋਂ ਰਿਪੋਰਟ ਵੀ ਕਿਸ ਤਰ੍ਹਾਂ ਜਿਹੜੇ ਹਜ਼ਾਰਾਂ ਪਿੰਡਾਂ ਦੇ ਲੋਕ ਇੱਥੇ ਮਾਛੀਵਾੜਾ ਦੇ ਇਲਾਕੇ ਦੇ, ਲੁਧਿਆਣਾ ਰੋਪੜ ਜ਼ਿਲ੍ਹੇ ਦੇ ਪਿੰਡਾਂ ਦੇ ਲੋਕ ਟਰੈਕਟਰ ਟਰਾਲੀ ਨਾਲ ਨਿਸ਼ਕਾਮ ਤੌਰ ਤੇ ਸੇਵਾ ਕਰ ਰਹੇ ਨੇ, ਦਾਨੀ ਸੱਜਣ ਉਰੇ ਆ ਰਹੇ ਨੇ। ਤੇ ਆਹ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਤੁਸੀਂ ਬੰਨ੍ਹ ਦੇ ਉੱਤੇ ਖੜੇ ਹਾਂ ਅਸੀਂ, ਆਹ ਬਿਲਕੁਲ ਨਾਲ 20, 30, 40 ਫੁੱਟ ਦੀ ਦੂਰ ਤੇ ਦਰਿਆ ਵਗ ਰਿਹਾ ਵਾ, ਜੋ ਢਾਹ ਲਾ ਰਹੇ ਤੁਸੀਂ ਬੰਨ੍ਹ ਨੂੰ। ਸੈਂਕੜੇ ਨੌਜਵਾਨ ਲੱਗੇ ਹੋਏ ਨੇ, ਪਿੰਡਾਂ ਦੇ ਲੋਕ ਲੱਗੇ ਹੋਏ ਨੇ ਧੁੱਸੀ ਬੰਨ੍ਹ ਨੂੰ ਬਚਾਉਣ ਦੇ ਲਈ ਤੇ ਇਹ ਬੰਨ੍ਹ ਨੂੰ ਬਚਾਇਆ ਜਾ ਸਕੇ, ਤਾਂ ਜੋ ਇਹ ਜੇ ਇੱਥੇ ਬੰਨ੍ਹ ਟੁੱਟਦਾ ਤਾਂ ਕਾਫੀ ਪਿੰਡਾਂ ਨੂੰ ਖਤਰਾ ਖੜਾ ਹੋ ਜਾਂਦਾ, ਖਾਸ ਕਰ ਰੋਪੜ ਜ਼ਿਲ੍ਹੇ ਦੇ ਪਿੰਡਾਂ ਨੂੰ, ਲੁਧਿਆਣੇ ਜ਼ਿਲ੍ਹੇ ਦੇ ਪਿੰਡਾਂ ਨੂੰ ਖਤਰਾ ਖੜਾ ਹੋ ਜਾਊਗਾ। ਪਰ ਧੁੱਸੀ ਬੰਨ੍ਹ ਨੂੰ ਬਚਾਉਣ ਦੇ ਲਈ ਇੰਨੀ ਮੁਸ਼ੱਕਤ, ਇੰਨਾ ਜਜ਼ਬਾ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਵਾ। ਸੋ ਆਹ ਤੁਹਾਨੂੰ ਸਾਰੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਉਰੇ ਵੀ ਕਿਸ ਤਰ੍ਹਾਂ ਬਚਾਇਆ ਜਾ ਰਿਹਾ ਵਾ, ਕਿਸ ਤਰ੍ਹਾਂ ਲੋਕਾਂ ਦੇ ਵਿੱਚ ਜਜ਼ਬਾ ਵਾ, ਕਿਸ ਤਰ੍ਹਾਂ ਕੰਮ ਕਰ ਰਹੇ ਨੇ ਲੋਕ ਸਾਰੇ।
ਭਾਜੀ ਪਾਣੀ ਲਾਉਂਗੇ? ਗੁਰੂ ਜੀ ਪਾਣੀ ਲਾਉਂਗਾ ਪਾਣੀ?
ਨਾ ਜੀ, ਜੈਕਾਰੇ ਲਗਾਏ ਜਾ ਰਹੇ ਨੇ, ਜੈਕਾਰਿਆਂ ਦੀ ਗੂੰਜ ਦੇ ਵਿੱਚ ਪਾਣੀ ਦੇਖੋ ਸਾਹਮਣੇ ਸ਼ੂਕਦਾ ਐਨ ਤੇਜ਼ ਵਹਾਅ ਦੇ ਉੱਤੇ ਧੁੱਸੀ ਬੰਨ੍ਹ ਵੱਲ ਨੂੰ ਆ ਰਿਹਾ, ਪਰ ਲੋਕਾਂ ਦੇ ਵਿੱਚ ਇਹਨੂੰ ਜਜ਼ਬਾ ਵਾ ਵੀ ਇਸ ਧੁੱਸੀ ਬੰਨ੍ਹ ਨੂੰ ਬਚਾਉਣਾ ਵਾ। ਆਓ ਅਸੀਂ ਲੋਕਾਂ ਨਾਲ ਗੱਲ ਕਰਦੇ ਹਾਂ। ਦੇਖੋ ਇਹ ਉਹ ਦਰਿਆ ਵਾ ਜਿੱਥੋਂ ਸੀਨਾ ਪਾੜ ਕੇ ਮਾਈਨਿੰਗ ਹੋਈ ਆ। ਅਸੀਂ ਇੱਥੇ ਲੱਗੇ ਜਿਹੜੇ ਨੌਜਵਾਨਾਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਉਹ ਕਿੱਦਾਂ ਧੁੱਸੀ ਬੰਨ੍ਹ ਨੂੰ ਬਚਾਉਣ ਲੱਗੇ। ਹਾਂਜੀ, ਤੁਹਾਡਾ ਕਿਹੜਾ ਪਿੰਡ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਭਾਜੀ, ਸਾਡਾ ਪਿੰਡ ਹੈਗਾ ਨਾਨੋਵਾਲ ਜੀ, ਝਾੜ ਸਾਹਿਬ ਦੇ ਲਾਗੇ। ਅਸੀਂ ਹਾਂਜੀ ਹਾਂ ਬਿਲਕੁਲ ਜੀ ਬਿਲਕੁਲ, ਇਹ ਸਾਰੇ ਆਪਣੇ ਜ਼ਿਮੀਂਦਾਰ ਭਾਈ ਆ ਜੀ, ਸਾਰੇ ਇਕੱਠੇ ਆ।
ਅੱਛਾ, ਇੰਨੀ ਦੂਰੋਂ ਤੁਸੀਂ ਆਏ ਹੋ ਇੱਥੇ ਬਚਾਉਣ? ਜੀ
ਸਾਡਾ ਵੀ ਫਰਜ਼ ਬਣਦਾ ਇਹਨਾਂ ਦੀ ਮਦਦ ਕੀਤੀ ਜਾਵੇ ਜੀ।
ਠੀਕ ਹੈ ਜੀ।
ਅਸੀਂ ਆਪਣੇ ਵੱਲੋਂ ਜਿੰਨਾ ਕਿ ਸਾਡਾ ਹੈਗਾ ਜੀ ਸਾਰੀ ਸੇਵਾ ਕਰਦੇ ਆ।
ਜੀ,
ਆਪ ਬੰਦੇ ਵੀ ਆਉਂਦੇ ਆ, ਥੈਲਾ ਵੀ ਆਉਂਦਾ, ਸਭ ਕੁਝ ਆਉਂਦਾ ਜੀ। ਜਾਣੀ ਪੂਰੀ ਸੰਭਵ ਮਦਦ ਜਿੰਨੀ ਅਸੀਂ ਕਰ ਸਕਦੇ ਅਸੀਂ ਕਰ ਰਹੇ ਹਾਂ ਜੀ।
ਕੀ ਲੱਗਦਾ ਵਾ ਬਚਾਅ ਵਾ ਹਜੇ ਕੀ, ਮੌਕੇ ਦੇ ਹਾਲਾਤ ਕੀ ਲੱਗਦੇ ਨੇ?
ਦੇਖੋ ਸਰ, ਕੋਸ਼ਿਸ਼ ਬਹੁਤ ਚੱਲ ਰਹੀ ਹੈ, ਤੁਹਾਨੂੰ ਪਤਾ ਪਾਣੀ ਮੂਹਰੇ ਜ਼ੋਰ ਕਿਸੇ ਦਾ ਨਹੀਂ।
ਜੀ ਜੀ ਜੀ
ਬਾਕੀ ਹੁਣ ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਜੀ, ਕੋਸ਼ਿਸ਼ ਕਰਾਂਗੇ ਤਾਂ ਹੀ ਰੁਕੂਗਾ। ਜਾਣੀ ਕੋਸ਼ਿਸ਼ ਪੂਰੀ ਚੱਲ ਰਹੀ ਹੈ, ਦੋ ਜਗ੍ਹਾ ਪਿੱਛੇ ਵੀ ਚੱਲ ਰਿਹਾ ਜੀ ਕੰਮ ਪੂਰੀ ਸਾਡੇ ਜ਼ੋਰ ਲੱਗਿਆ।
ਜੀ। ਇਹ ਕਾਫੀ ਜਗ੍ਹਾ ਤੇ ਦੋ ਤਿੰਨ ਜਗ੍ਹਾ ਢਾਹ ਲੱਗਿਆ ਹੋਇਆ ਪਾਣੀ ਨੇ।
ਇਹ ਸਰ ਰੋਪੜੋਂ ਲੈ ਕੇ ਲੁਧਿਆਣੇ ਤੱਕ ਸਾਰਾ ਏਰੀਆ ਬੰਨ ਦਾ ਇਦਾਂ ਹੀ ਆ, ਕਿਤੇ ਰਿਪੇਅਰ ਨਾ, ਕਿਤੇ ਮੇਨਟੇਨ ਨਹੀਂ, ਕਿਤੇ ਰਿਪੇਅਰ ਨਹੀਂ।
ਅੱਛਾ, ਸਾਰੇ ਨਾਲ ਨਾਲੇ ਬੰਦ ਹੈ।
ਹੁਣ ਇਹ ਕੀ ਪਤਾ ਇੱਥੇ ਤਾਂ ਬਸੋਂ ਇੱਥੇ ਲੋਕ ਆ ਜਾਂਦੇ ਆ।
ਪ੍ਰਸ਼ਾਸਨ ਦੇ ਅਧਿਕਾਰੀ ਲੱਗੇ ਆ ਕੋਈ ਇੱਥੇ ਨਾਲ ਤੁਹਾਡੇ?
ਪ੍ਰਸ਼ਾਸਨ ਦੇਖੋ ਜੀ ਹੈਗੇ ਆ ਕਿਤੇ ਕਿਤੇ ਕੋਈ ਕੋਈ ਆ, ਉਹ ਮੰਨ ਲਓ ਨਾਂ ਦੇ ਨਾਲ ਹੀ ਹੈ ਜੀ, ਕਿਉਂ ਦੋ ਚਾਰ ਬੰਦਿਆਂ ਨਾਲ ਤਾਂ ਕੰਮ ਹੋਣ ਵਾਲਾ ਹੈ ਨਹੀਂ ਇਹ, ਇਹਦੇ ਲਈ ਹਜ਼ਾਰਾਂ ਬੰਦੇ ਲੋਕ।
ਅੱਛਾ, ਨਹੀਂ ਕੌਣ ਇੱਥੇ ਜਿੱਥੇ ਪਿੰਡਾਂ ਦੇ ਲੋਕ ਨੌਜਵਾਨ ਬੋਰੀਆਂ ਭਰ ਭਰ ਕੇ ਦਰਿਆ 'ਚ ਸੁੱਟ ਰਹੇ ਆ, ਉੱਥੇ ਬਜ਼ੁਰਗ ਔਰਤਾਂ ਰੇਤੇ ਦੀਆਂ ਬੋਰੀਆਂ ਭਰਨ ਦਾ ਕੰਮ ਆਪਣੇ ਸਿਰ ਤੇ ਲਿਆ ਹੋਇਆ ਵੀ ਅਸੀਂ ਬੋਰੀਆਂ ਭਰਦੇ ਆ, ਤੁਸੀਂ ਸੁੱਟੋ। ਤੁਸੀਂ ਇਕੱਲੀ ਇੱਕ 90 ਸਾਲ ਦੀ ਬੇਬੇ ਨਹੀਂ, ਹੋਰ ਵੀ ਬਜ਼ੁਰਗ ਔਰਤਾਂ ਇੱਥੇ ਜਿਹੜੇ ਦਰਿਆ ਦੇ ਕੰਢੇ ਪਿੰਡ ਆਪਣਾ ਘਰ ਬਚਾਉਣ ਲਈ, ਦੁਨੀਆ ਨੂੰ ਬਚਾਉਣ ਲਈ, ਪਿੰਡਾਂ ਦੇ ਹੜ੍ਹਾਂ ਲੋਕਾਂ ਨੂੰ ਬਚਾਉਣ ਲੱਗੀਆਂ ਨੇ। ਬੇਬੇ ਜੀ, ਕੀ ਨਾਂ ਤੁਹਾਡਾ? ਸੱਤਿਆ ਜੀ। ਹਾਂਜੀ, ਕਿੰਨੀ ਉਮਰ ਤੁਹਾਡੀ ਜੀ?
60-70 ਸਾਲ।
ਤੁਸੀਂ ਵੀ ਆਏ, ਤੁਹਾਡਾ ਘਰ ਕਿੱਥੇ ਗਾ ਜੀ?
ਸਾਡਾ ਰਾਮਪੁਰ ਮੋਹਨ ਮਾਜਰਾ।
ਆਏ ਰਾਮਪੁਰ ਨਾਲ ਹੀ ਆ ਜੀ।
ਹਾਂਜੀ ਹਾਂਜੀ।
ਤੁਸੀਂ ਵੀ ਆਪ ਨਿਸ਼ਕਾਮ ਸੇਵਾ ਜੀ, ਸੇਵਾ ਤੇ ਆਏ ਹੋ ਵੀ ਬੰਨ ਨੂੰ ਬਚਾਉਣਾ ਵਾ।
ਹਾਂਜੀ, ਸੇਵਾ ਤੇ ਆਏ। ਹਾਂਜੀ, ਜੇ ਇੱਧਰੋਂ ਪਾਣੀ ਟੁੱਟ ਗਿਆ ਫਿਰ ਸਾਰੇ ਪਿੰਡ ਸਾਡੇ ਵੀ ਹੜੇ ਜਾਣੇ ਆ।
ਹਾਂ, ਤੁਹਾਡੇ ਸਾਰੇ ਪਿੰਡ ਹੜ ਜਾਣ।
ਹੜ ਜਾਣੇ, ਹਾਂਜੀ।
ਠੀਕ ਹੈ।
ਉਹ ਸੇਵਾ ਤਾਂ ਫਿਰ ਸਾਡੀ ਹੁਣ ਅਸੀਂ ਤਾਂ ਸੇਵਾ 'ਚ ਹੀ ਆਉਣਾ ਵੀ ਕੋਈ ਪਤਾ ਹੀ।
ਲੱਗਦਾ ਵਾ ਬੰਨ ਠੀਕ ਆ ਹਜੇ ਫਿਲਹਾਲ, ਕੀ ਲੱਗਦਾ?
ਹਾਂਜੀ, ਹਾਲੇ ਠੀਕ ਲੱਗਦਾ ਆ, ਤੇ ਗਾਹਾਂ ਦਾ ਕਹਿੰਦੇ ਹੁੰਦੇ ਆ ਖਵਾਜੇ ਬੱਲੀ ਦਾ ਪਤਾ ਨਹੀਂ ਕਿਆ ਹੋਣਾ, ਕੋਈ ਪਤਾ ਨਹੀਂ ਕਿੱਧਰ ਨੂੰ ਜਾਣਾ ਇਹਨੇ, ਕਿੱਧਰ ਨੂੰ ਨਹੀਂ।
ਬਾਜਾ ਵੜੀਆ ਕੋਈ ਪਤਾ ਨਹੀਂ ਕਿੱਧਰ ਜਾਣਾ। ਸਰਕਾਰ ਦੇ ਪ੍ਰਸ਼ਾਸਨ ਵੱਲੋਂ ਕੋਈ ਮਦਦ ਆਈ ਤੁਹਾਨੂੰ?
ਨਹੀਂ ਕੋਈ ਨਹੀਂ, ਹਾਂਜੀ, ਆਉਂਦੀ ਆ, ਲੰਗਰ ਪਾਣੀ ਸਾਰਾ ਕੁਛ ਆਉਂਦਾ ਆ।
ਅੱਛਾ, ਲੰਗਰ ਪਾਣੀ ਆ ਰਿਹਾ।
ਆ ਰਿਹਾ, ਹਾਂਜੀ।
ਬੇਬੇ ਜੀ, ਤੁਹਾਡਾ ਕੀ ਨਾਮ ਆ? ਗਿਆਨ ਕੌਰ। ਤੁਹਾਡੀ ਉਮਰ ਕਿੰਨੀ ਬੇਬੇ ਜੀ?
ਮੇਰੀ ਹੈਗੀ 60-70 ਸਾਲ।
60-70 ਸਾਲ। ਤੁਸੀਂ ਵੀ ਸੇਵਾ ਕਰਨ ਆਏ ਹੋ?
ਹਾਂਜੀ, ਸੇਵਾ ਕਰ।
ਤੁਹਾਡਾ ਪਿੰਡ ਕਿਹੜਾ ਬੇਬੇ ਜੀ?
ਸਾਡਾ ਵੀ ਇਹੀ ਪਿੰਡ।
ਰਾਮਪੁਰ ਬਸਿਆ ਜੀ।
ਹਾਂਜੀ ਹਾਂਜੀ।
ਸਰਕਾਰਾਂ ਨੂੰ ਪਹਿਲਾਂ ਨਹੀਂ ਚਾਹੀਦਾ, ਪ੍ਰਸ਼ਾਸਨ ਨੂੰ ਵੀ ਪਹਿਲਾਂ ਇੱਥੇ ਬੰਨ ਬੁੰਨ ਲਗਾਵੇ, ਕੁਛ ਕਰੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਿਆ ਮੰਗਦੇ ਹਾਂ, ਅਸੀਂ ਕਹਿੰਦੇ ਵੀ ਬਸ ਏਦਾਂ ਖਵਾਜਾ ਪੀਰ ਬਖਸ਼ ਦੇਵੇ। ਆ ਜਿਹੜੇ ਹੁਣ ਅਸੀਂ ਇਹਨਾਂ ਦੇ ਨਾਲ ਹੀ ਆ, ਜੇ ਇਹ ਹੜ੍ਹ ਆ ਗਿਆ ਤਾਂ ਅਸੀਂ ਵੀ ਮਰ ਗਏ ਨਾਲ ਹੀ, ਅਸੀਂ ਵੀ ਚਲੇ ਗਏ।
ਬਿਲਕੁਲ ਜੀ,
ਇਹ ਹੁਣ ਅਸੀਂ ਤਾਂ ਇਹਨਾਂ ਨਾਲ ਹੀ ਖਵਾਜਾ ਪੀਰ ਨੂੰ ਤਾਂ ਇਹੀ ਕਹਿੰਦੇ ਵੀ ਬਖਸ਼ ਦੇਵੇ ਬਸ।
ਠੀਕ।
ਆਹੀ ਆ ਪੁੱਤ, ਹੋਰ ਅਸੀਂ ਕਿਆ ਕਰਨਾ? ਤੇਰੇ ਸਾਹਮਣੇ ਆ, ਤੇਰੇ ਹੁਣ ਬੈਠੇ ਆ, ਲੱਗੇ ਹੋਏ ਆ ਰੇਤੇ ਸਾਰੀਆਂ ਲੱਗੀਆਂ।
ਸਾਰੀਆਂ ਬਜ਼ੁਰਗ ਬੀਬੀਆਂ ਬੈਠੀਆਂ ਇੱਥੇ ਲੱਗੀਆਂ ਹੋਈਆਂ। ਸਾਡੇ ਨਾਲ ਮੌਜੂਦ ਨੇ ਜਾਤੀਵਾਲ ਦੇ ਕੁਲਦੀਪ ਸਿੰਘ ਜਾਤੀਵਾਲ ਜੀ, ਜੋ ਉਹ ਪਰੇ ਬੇਟ ਇਲਾਕੇ ਦੇ ਪਿੰਡ ਆ, ਉਹ ਇੱਥੇ ਲੋਕਾਂ ਦੀ ਮਦਦ ਲਈ, ਲੋਕਾਂ ਦੀ ਹੌਸਲਾ ਅਫਜ਼ਾਈ ਲਈ ਇੱਥੇ ਆਪ ਟਰੈਕਟਰ ਟਰਾਲੀ ਲੈ ਕੇ ਆਏ ਨੇ। ਹਾਂਜੀ ਅੰਕਲ ਜੀ, ਕੀ ਕੀ ਹਾਲਾਤ ਨੇ ਇੱਥੇ ਇਸ ਟਾਈਮ ਇੱਥੇ ਸਤਲੁਜ ਦਰਿਆ ਦੇ?
ਇਸ ਟਾਈਮ ਜਿਹੜੇ ਸਤਲੁਜ ਦਰਿਆ ਦੇ ਹਾਲਾਤ ਨੇ ਬਹੁਤ ਖਤਰਨਾਕ ਨੇ ਜੀ। ਜਿਹੜਾ ਜਿੰਨਾ ਦਰਿਆ ਨੇੜੇ ਆ ਰਿਹਾ ਬੰਨ੍ਹ ਦੇ, ਅਗਰ ਇਹ ਟੁੱਟ ਜਾਵੇ ਤਾਂ ਇੱਥੋਂ ਪਾਣੀ ਦੀ ਮਾਰ ਜਿਹੜਾ ਸਤਲੁਜ ਦਾ ਪੁਲ ਆ ਰਾਹੋਂ ਵਾਲਾ, ਉੱਥੇ ਤੱਕ ਮਾਰ ਹੋਣੀ ਹੈ ਦਰਿਆ ਦੀ, ਤੇ 70-80 ਪਿੰਡ ਲਗਭਗ ਇਸ ਪਾਣੀ ਦੀ ਲਪੇਟ 'ਚ ਆ ਜਾਣੇ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਰਕਾਰ ਇੱਥੇ ਪਹੁੰਚੇ, ਆਪਣੇ ਸਰਕਾਰੀ ਮੁਲਾਜ਼ਮਾਂ ਨੂੰ ਭੇਜੇ ਤਾਂ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਕੀਤਾ ਜਾਵੇ। ਇਹ ਜਿਹੜੇ 60-70 ਪਿੰਡਾਂ ਦੇ ਲੋਕ ਇੱਥੇ ਹਜ਼ਾਰਾਂ ਦੇ ਹਿਸਾਬ 'ਚ ਇਕੱਠੇ ਹੋਏ ਨੇ, ਇਹ ਫ੍ਰੀ ਸੇਵਾ ਕਰ ਰਹੇ ਨੇ, ਫ੍ਰੀ ਥੈਲੇ, ਫ੍ਰੀ ਮਿੱਟੀ, ਫ੍ਰੀ ਟਰੈਕਟਰ ਲੈ ਕੇ ਆਪਣੇ ਲੱਗੇ ਹੋਏ ਨੇ। ਅੱਜ 5 ਹਫ਼ਤਾ ਹੋ ਗਿਆ ਲੋਕਾਂ ਨੂੰ ਚਾਹ ਦੇ ਲੰਗਰ, ਪ੍ਰਸ਼ਾਦੇ ਦੇ ਲੰਗਰ, ਰੋਟੀਆਂ ਦੇ ਲੰਗਰ, ਕੇਲੇ, ਸਾਰਾ ਕੁਝ ਲੋਕ ਆਪਣੇ ਕੋਲੋਂ ਕਰ ਰਹੇ ਨੇ ਤਾਂ ਕਿ ਇਹ ਦਰਿਆ ਕਿਸੇ ਨਾ ਕਿਸੇ ਤਰੀਕੇ ਬਚ ਸਕੇ। ਔਰ ਹਰ ਰੋਜ਼ ਲੋਕ ਇੱਥੇ ਅਰਦਾਸਾਂ ਵੀ ਕਰਦੇ ਨੇ ਸੱਚੇ ਪਾਤਸ਼ਾਹ ਮੂਹਰੇ ਕਿ ਅਕਾਲ ਪੁਰਖ ਇਸ ਬੰਨ੍ਹ ਨੂੰ ਬਚਾ ਕੇ ਰੱਖੀ ਤਾਂ ਕਿ ਜਿਹੜਾ ਸਾਡਾ ਇਲਾਕਾ ਉਹ ਪਾਣੀ ਦੀ ਲਪੇਟ ਵਿੱਚ ਆਉਣ ਤੋਂ ਬਚ ਸਕੇ। ਇੰਨਾ ਕੁਝ ਕਹਿੰਦਾ ਫਤਿਹ।